ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਤੇ ਬਾਈ ਆਪਾਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਪਤਾ ਲਿਆਂਦੀ ਸੀਗੀ ਫੀਡ, ਤੇ ਉਹ ਫੀਡ ਪਾਉਂਦਿਆਂ ਨੂੰ ਅੱਜ ਆਪਾਂ ਨੂੰ ਦਸ ਬਾਰਾਂ ਦਿਨ ਹੋ ਗਏ ਮਿੱਤਰੋ। ਤੇ ਮੁਰਗੀਆਂ ਵੀ ਤਕਰੀਬਨ ਆਪਣੀਆਂ ਹੁਣ ਆਂਡੇ ਦੇਣ ਲੱਗ ਪਈਆਂ ਆ, ਤੇ ਕੋਈ ਕੋਈ ਆਂਡਾ ਬਾਈ ਆਪਣਾ ਮੁਰਗੀ ਦਾ ਆਪੇ ਦੇਣ, ਦੋ ਦੋ ਤਿੰਨ ਤਿੰਨ ਆਂਡੇ। ਤੇ ਫੀਡ ਦਾ ਰਿਜ਼ਲਟ ਬਹੁਤ ਵਧੀਆ ਸੀ ਬਾਈ, ਤੁਹਾਨੂੰ ਕਿਹਾ ਸੀ ਕਿ ਰਿਜ਼ਲਟ ਦੱਸਾਂਗੇ ਫੀਡ ਦਾ ਜਦੋਂ ਪਾਵਾਂਗੇ ਦਸ ਪੰਦਰਾਂ ਦਿਨ। ਤੇ ਅੱਠ ਦਸ ਦਿਨ ਹੋ ਗਏ ਬਾਈ ਫੀਡ ਪਾਉਂਦਿਆਂ ਨੂੰ, ਤੇ ਰਿਜ਼ਲਟ ਕਾਫੀ ਵਧੀਆ ਆ। ਤੇ ਹੁਣ ਬਾਕੀ ਸਾਰੀਆਂ ਮੁਰਗੀਆਂ ਨੂੰ ਕੱਢਦੇ ਆ ਬਾਹਰ ਤੇ ਪਾਉਨੇ ਆ ਦਾਣੇ, ਤੇ ਸੈਟਅਪ ਦੀ ਕਰਦੇ ਆ ਥੋੜੀ ਜਿਹੀ ਸਫਾਈ, ਤੇ ਫਿਰ ਮਿਲਦੇ ਆ ਤੁਹਾਨੂੰ ਸਫਾਈ ਕਰਕੇ, ਨਾਲੇ ਪਾਉਣੇ ਦਾਣੇ ਕਬੂਤਰਾਂ ਨੂੰ। ਲਓ ਮਿੱਤਰੋ, ਫੀਡ ਆਪਾਂ ਲਿਆਂਦੀ ਕੋਲੇ 'ਚ ਪਾ ਕੇ, ਤੇ ਹੁਣ ਬਾਈ ਇੱਧਰ ਸਾਰੀਆਂ ਮੁਰਗੀਆਂ ਨੂੰ ਪਾ ਦਿੰਨੇ ਆ, ਤੇ ਫਿਰ ਫੀਡ ਪਾ ਕੇ ਇਹਨਾਂ ਨੂੰ ਛੱਡ ਛੱਡਦੇ ਆ ਬਾਹਰ। ਪਹਿਲਾਂ ਪਾ ਦਈਏ ਬਾਈ ਸਾਰੇ ਪਾਸੇ ਫੀਡ ਆਪਾਂ। ਲਓ ਬਾਈ, ਫੀਡ ਆਪਣੀ ਪੈ ਗਈ ਆ, ਤੇ ਹੁਣ ਮੁਰਗੀਆਂ ਨੂੰ ਕੱਢ ਦਿੰਨੇ ਆ ਬਾਹਰ। ਇਹ ਵੀ ਕਾਲੀਆਂ ਪਈਆਂ ਇੱਧਰ, ਤੇ ਦੇਖਿਓ ਹੁਣ ਕਿੱਦਾਂ ਸਾਰੀਆਂ ਨੇ ਉੱਧਰ ਚੱਲ ਜਾਣਾ ਖਾਣ ਫੀਡ। ਆਹ ਚੱਲ ਗਈਆਂ ਬਾਈ ਆਪਣੀਆਂ ਸਾਰੀਆਂ ਮੁਰਗੀਆਂ, ਆਹ ਰਹਿ ਗਈਆਂ ਦੋ, ਇਹਨਾਂ ਨੂੰ ਵੀ ਕੱਢ ਦਿੰਨੇ ਆ ਬਾਹਰ। ਤੇ ਲਓ ਬਾਈ, ਤਕਰੀਬਨ ਆਪਣੀਆਂ ਸਾਰੀਆਂ ਮੁਰਗੀਆਂ ਚੱਲ ਗਈਆਂ ਬਾਹਰ, ਉਹ ਖਾਂਦੀਆਂ ਫੀਡ। ਹੁਣ ਆਪਾਂ ਕਰ ਦਿੰਨੇ ਸਾਰੇ ਸੈਟਅਪ ਦੀ ਸਫਾਈ, ਕਿਉਂਕਿ ਮੁਰਗੀਆਂ ਬਾਹਰ ਗਈਆਂ ਆ, ਛੋਟੀ ਰਹਿ ਗਈ ਇੱਕ, ਬਾਹਰ ਚੱਲ ਜਾਣਾ ਤੂੰ ਵੀ। ਇਹ ਵੀ ਬਾਈ ਚੱਲ ਗਈ ਬਾਹਰ, ਇੱਕ ਗਈ ਬਾਈ ਮੁਰਗੀ ਇਹ ਵੀ ਬਾਹਰ। ਤੇ ਬਾਈ ਹੁਣ ਕਰਦੇ ਆ ਸੈਟਅਪ ਦੀ ਸਫਾਈ, ਤੇ ਸੈਟਅਪ ਦੀ ਸਫਾਈ ਕਰਕੇ ਪਾਉਣੇ ਕਬੂਤਰਾਂ ਨੂੰ ਦਾਣੇ, ਤੇ ਫਿਰ ਮਿਲਦੇ ਆ ਤੁਹਾਨੂੰ ਸਫਾਈ ਤੋਂ ਬਾਅਦ। ਲਓ ਮਿੱਤਰੋ, ਸੈਟਅਪ ਦੀ ਸਫਾਈ ਆਪਾਂ ਕਰ ਦਿੱਤੀ ਆ, ਤੇ ਕਬੂਤਰਾਂ ਨੂੰ ਵੀ ਪਾ ਦਿੱਤੇ ਦਾਣੇ। ਤੇ ਬਾਕੀ ਬਾਈ ਆ ਕੁੱਕੜ ਬਾਹਰ ਘੁੰਮੀ ਜਾਂਦੇ ਆਪਣੇ, ਇਹ ਵੀ ਅੰਦਰ ਆ ਜੂਗੇ, ਇਹ ਨਹੀਂ ਵੀ ਖਾ ਲਾ ਦਾਣੇ। ਤੇ ਜਿਹੜੀਆਂ ਆਪਣੀਆਂ ਨਵੀਆਂ ਮੁਰਗੀਆਂ ਆ ਬਾਈ, ਦੋ ਲੈ ਕੇ ਆਂਦੀਆਂ ਸੀਗੀਆਂ ਆਪਾਂ, ਉਹਨਾਂ ਨੂੰ ਇੱਥੇ ਦਾਣੇ ਪਾਇਓ ਆ, ਕਿਉਂਕਿ ਆਹ ਕਬੂਤਰ ਵੀ ਬਾਈ ਆਪਣੇ ਅਲੱਗ ਦਾਣੇ ਖਾਂਦੇ ਤੇ ਇਹਨਾਂ ਦੀ ਅਲੱਗ ਫੀਡ ਆ, ਤਾਂ ਕਰਕੇ ਇਹਨਾਂ ਨੂੰ ਇੱਥੇ ਦੇ ਦਾਣੇ ਪਾਇਓ ਆ। ਤੇ ਬਾਕੀ ਮੁਰਗੀਆਂ ਵੀ ਬਾਈ ਆਪਣਾ ਦਾਣੇ ਖਾ ਕੇ ਆ ਗਈਆਂ ਅੰਦਰ। ਤੇ ਹੁਣ ਬਾਈ ਇਹਨਾਂ ਨੂੰ ਦਾਣੇ ਖਾਣ ਤੋਂ ਬਾਅਦ ਕੱਢਾਂਗੇ ਬਾਹਰ, ਤੇ ਇਹਨਾਂ ਨੂੰ ਪਾ ਦਿੰਨੇ ਬਾਈ ਪਾਣੀ। ਪਾਣੀ ਕੁੰਡੇ ਦੇ ਵਿੱਚ ਹੈ ਨਹੀਂਗਾ, ਖਾਲੀ ਆ ਕੁੰਡਾ। ਤੇ ਮੁਰਗੀਆਂ ਬਾਈ ਆਪਣੀਆਂ ਫੀਡ ਖਾ ਖਾ ਕੇ ਬਾਹਰੋਂ ਅੰਦਰ ਆਈ ਜਾਂਦੀਆਂ ਆ, ਤੇ ਅੰਡੇ ਵੀ ਲੱਗ ਪਈਆਂ ਤਕਰੀਬਨ ਦੇਣ। ਫੀਡ ਦਾ ਵਧੀਆ ਰਿਜ਼ਲਟ ਸੀਗਾ ਬਾਈ। ਬਾਕੀ ਬਲੌਗ ਵਧੀਆ ਲੱਗਾ ਤਾਂ ਕਰ ਦਿਓ ਲਾਈਕ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ, ਉਦੋਂ ਤੱਕ ਲਈ ਧੰਨਵਾਦ ਜੀ।